ਹਰਜੀਤ ਸਿੰਘ ਪਿੰਡ ਦਾ ਇੱਕ ਸਾਦਾ ਜਿਹਾ ਬੰਦਾ ਸੀ, ਪਰ ਉਸਦੇ ਸੁਪਨੇ ਪਿੰਡ ਦੀਆਂ ਹੱਦਾਂ ਤੋਂ ਕਈ ਵਾਰੀ ਵੱਡੇ ਸਨ। ਮਿੱਟੀ ਨਾਲ ਉਸਦਾ ਪਿਆਰ ਵੀ ਸੀ ਤੇ ਉਸ ਮਿੱਟੀ ਤੋਂ ਬਾਹਰ ਇੱਕ ਵੱਡੀ ਦੁਨੀਆ ਦੇਖਣ ਦੀ ਖਾਹਿਸ਼ ਵੀ। ਹਰਜੀਤ ਹਮੇਸ਼ਾ ਕਹਿੰਦਾ ਸੀ, ਜੇ ਮਿਹਨਤ ਕਰੀਏ ਤਾਂ ਕਿਸਮਤ ਵੀ ਝੁਕਦੀ ਏ, ਤੇ ਸ਼ਾਇਦ ਇਹੀ ਸੋਚ ਉਸ ਨੂੰ ਕੈਨੇਡਾ ਤੱਕ ਲੈ ਗਈ। ਉਸਨੇ ਆਪਣੇ ਦੋਸਤਾਂ ਤੋਂ ਸੁਣਿਆ ਸੀ ਕਿ ਉੱਥੇ ਮੌਕਿਆਂ ਦੀ ਕੋਈ ਕਮੀ ਨਹੀਂ, ਬਸ ਇੱਕ ਵਾਰੀ ਪੈਰ ਟਿਕ ਜਾਵੇ ਤਾਂ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋ ਜਾਂਦਾ ਹੈ। ਗੁਰਪ੍ਰੀਤ, ਉਸ ਦੀ ਪਤਨੀ, ਹਮੇਸ਼ਾ ਉਸ ਦਾ ਸਾਥ ਦਿੰਦੀ ਰਹੀ, ਭਾਵੇਂ ਉਸ ਨੂੰ ਪਤਾ ਸੀ ਕਿ ਇਹ ਰਾਹ ਆਸਾਨ ਨਹੀਂ ਹੋਵੇਗਾ। ਉਹ ਕਹਿੰਦੀ ਸੀ, "ਜੇ ਤੂੰ ਯਕੀਨ ਨਾਲ ਚੱਲੇਂ ਤਾਂ ਮੈਂ ਤੇਰੇ ਨਾਲ ਹਾਂ।" 2011 ਵਿੱਚ ਉਹਨਾਂ ਨੇ ਆਪਣਾ ਸਭ ਕੁਝ ਜੋੜ ਕੇ ਇੱਕ ਏਜੰਟ ਨੂੰ ਪੈਸੇ ਦਿੱਤੇ। ਏਜੰਟ ਨੇ ਵਾਅਦਾ ਕੀਤਾ ਕਿ ਉਹਨਾਂ ਦਾ ਕੈਨੇਡਾ ਜਾਣਾ ਪੱਕਾ ਹੈ, ਕਾਗਜ਼ ਵੀ ਪੂਰੇ ਨੇ, ਕੋਈ ਟੈਨਸ਼ਨ ਨਹੀਂ। ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਕਈ ਵਾਰੀ ਵਿਦੇਸ਼ ਦੇ ਸੁਪਨੇ ਕਾਗਜ਼ਾਂ ਦੀ ਲਾਈਨਾਂ ਵਿੱਚ ਹੀ ਫਸ ਜਾਂਦੇ ਨੇ। ਜਦੋਂ ਵੀਜ਼ਾ ਆਇਆ, ਉਹਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਪਿੰਡ ਦੇ ਲੋਕ ਆ ਕੇ ਵਧਾਈਆਂ ਦੇ ਰਹੇ ਸਨ ਤੇ ਹਰਜੀਤ ਦੇ ਮਨ ਵਿੱਚ ਇੱਕ ਹੀ ਖਿਆਲ ਚੱਲ ਰਿਹਾ ਸੀ, ਹੁਣ ਮੇਰੇ ਬੱਚੇ ਨੂੰ ਉਹ ਜ਼ਿੰਦਗੀ ਮਿਲੇਗੀ ਜੋ ਮੈਂ ਕਦੇ ਨਹੀਂ ਦੇ ਸਕਿਆ। ਕੈਨੇਡਾ ਪਹੁੰਚ ਕੇ ਉਹਨਾਂ ਨੂੰ ਪਹਿਲੇ ਹੀ ਦਿਨ ਠੰਡੀ ਹਵਾ ਨੇ ਜਿਵੇਂ ਹਕੀਕਤ ਦਾ ਸਵਾਗਤ ਕੀਤਾ। ਗੁਰਪ੍ਰੀਤ ਨੇ ਕੱਪੜਿਆਂ ਦੀਆਂ ਪੰਜ-ਪੰਜ ਲੇਅਰਾਂ ਪਾ ਲਈਆਂ ਤੇ ਫਿਰ ਵੀ ਕੰਬਦੀ ਰਹੀ। ਹਰਜੀਤ ਨੇ ਜਿਵੇਂ-ਤਿਵੇਂ ਕਰਕੇ ਇੱਕ ਫੈਕਟਰੀ ਵਿੱਚ ਕੰਮ ਲੱਭ ਲਿਆ। ਰਾਤ ਦੀਆਂ ਸ਼ਿਫਟਾਂ, ਥਕਾਵਟ ਤੇ ਘਰ ਆ ਕੇ ਛੋਟੇ ਜੱਸੀ ਨੂੰ ਹਸਾਉਣ ਦੀ ਕੋਸ਼ਿਸ਼, ਇਹੀ ਉਸ ਦੀ ਰੋਜ਼ਮਰਰਾ ਦੀ ਜ਼ਿੰਦਗੀ ਬਣ ਗਈ। ਗੁਰਪ੍ਰੀਤ ਘਰ ਦਾ ਸਾਰਾ ਕੰਮ ਕਰਦੀ ਤੇ ਕੁਝ ਮਹੀਨਿਆਂ ਬਾਅਦ ਇੱਕ ਬਿਊਟੀ ਪਾਰਲਰ ਵਿੱਚ ਪਾਰਟ ਟਾਈਮ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜੱਸੀ ਹੌਲੀ-ਹੌਲੀ ਸਕੂਲ ਜਾਣ ਲੱਗ ਪਿਆ ਤੇ ਅੰਗਰੇਜ਼ੀ ਬੋਲਣ ਲੱਗ ਪਿਆ, ਜਿਸ ਨਾਲ ਮਾਪਿਆਂ ਨੂੰ ਮਾਣ ਵੀ ਸੀ ਤੇ ਇੱਕ ਥੋੜ੍ਹਾ ਡਰ ਵੀ ਕਿ ਕਿਤੇ ਉਹ ਆਪਣੀ ਜੜ੍ਹਾਂ ਨਾ ਭੁੱਲ ਜਾਵੇ। ਕੁਝ ਸਾਲਾਂ ਵਿੱਚ ਹੀ ਉਹਨਾਂ ਦੀ ਜ਼ਿੰਦਗੀ ਪਟੜੀ ਤੇ ਆ ਗਈ। ਹਰਜੀਤ ਨੇ ਆਪਣੀ ਸਾਰੀ ਬੱਚਤ ਜੋੜ ਕੇ ਇੱਕ ਛੋਟਾ ਜਿਹਾ ਟਰੱਕ ਖਰੀਦ ਲਿਆ ਤੇ ਆਪਣਾ ਬਿਜ਼ਨਸ ਸ਼ੁਰੂ ਕੀਤਾ। ਗੁਰਪ੍ਰੀਤ ਨੇ ਸਲੂਨ ਵਿੱਚ ਪੱਕੀ ਨੌਕਰੀ ਲੈ ਲਈ ਤੇ ਘਰ ਵਿੱਚ ਨਵੀਆਂ ਚੀਜ਼ਾਂ ਆਉਣ ਲੱਗ ਪਈਆਂ। ਜੱਸੀ ਸਕੂਲ ਵਿੱਚ ਚੰਗਾ ਕਰ ਰਿਹਾ ਸੀ ਤੇ ਪੰਜਾਬੀ ਵੀ ਨਹੀਂ ਭੁੱਲ ਰਿਹਾ ਸੀ। ਉਹਨਾਂ ਦੀ ਜ਼ਿੰਦਗੀ ਹੁਣ ਉਸ ਮੋੜ ਤੇ ਸੀ ਜਿੱਥੇ ਸਭ ਕੁਝ ਸੁਪਨੇ ਵਾਂਗ ਲੱਗਦਾ ਸੀ। ਹਰਜੀਤ ਅਕਸਰ ਰਾਤ ਨੂੰ ਛੱਤ ਤੇ ਖੜ੍ਹਾ ਹੋ ਕੇ ਕਹਿੰਦਾ, "ਰੱਬਾ, ਤੂੰ ਮੇਰੇ ਤੇ ਕਿੰਨੀ ਮਿਹਰ ਕੀਤੀ।" ਪਰ ਕਈ ਵਾਰੀ ਕਿਸਮਤ ਜਦੋਂ ਚੁੱਪ ਰਹਿੰਦੀ ਹੈ, ਤਦ ਉਹ ਸਭ ਤੋਂ ਵੱਡਾ ਇਮਤਿਹਾਨ ਦੇਣ ਲਈ ਤਿਆਰ ਹੋ ਰਹੀ ਹੁੰਦੀ ਹੈ। ਇੱਕ ਸ਼ਾਮ ਜਦੋਂ ਹਰਜੀਤ ਘਰ ਆਇਆ, ਉਸ ਨੂੰ ਡਾਕ ਵਿੱਚ ਇੱਕ ਅਜੀਬ ਜਿਹੀ ਚਿੱਠੀ ਮਿਲੀ। ਚਿੱਠੀ ਦੇ ਕਵਰ ਤੇ ਕੈਨੇਡਾ ਇਮੀਗ੍ਰੇਸ਼ਨ ਦਾ ਲੋਗੋ ਸੀ। ਉਸਨੇ ਹੌਲੀ-ਹੌਲੀ ਕਵਰ ਖੋਲ੍ਹਿਆ ਤੇ ਕਾਗਜ਼ ਦੇ ਪਹਿਲੇ ਹੀ ਲਫ਼ਜ਼ ਉਸ ਦੇ ਦਿਲ ਦੀ ਧੜਕਣ ਰੁਕਣ ਵਰਗੇ ਸਨ।
ਗੁਰਪ੍ਰੀਤ ਨੇ ਪੁੱਛਿਆ, "ਕੀ ਹੋਇਆ?" ਹਰਜੀਤ ਚੁੱਪ ਰਿਹਾ। ਉਸ ਦੀਆਂ ਅੱਖਾਂ ਵਿੱਚ ਇੱਕ ਡਰ ਸੀ ਜੋ ਗੁਰਪ੍ਰੀਤ ਨੇ ਪਹਿਲਾਂ ਕਦੇ ਨਹੀਂ ਵੇਖਿਆ ਸੀ। ਹਰਜੀਤ ਦੇ ਹੱਥ ਵਿੱਚ ਉਹ ਚਿੱਠੀ ਕੰਬ ਰਹੀ ਸੀ। ਉਸਨੇ ਉਸ ਨੂੰ ਹੌਲੀ-ਹੌਲੀ ਪੜ੍ਹਨਾ ਸ਼ੁਰੂ ਕੀਤਾ। ਸ਼ਬਦ ਇੱਕ-ਇੱਕ ਕਰਕੇ ਉਸ ਦੇ ਦਿਲ ਵਿੱਚ ਉਤਰਦੇ ਜਾ ਰਹੇ ਸਨ। ਚਿੱਠੀ ਵਿੱਚ ਲਿਖਿਆ ਸੀ ਕਿ ਉਸ ਦੇ ਵੀਜ਼ਾ ਦੇ ਦਸਤਾਵੇਜ਼ਾਂ ਦੀ ਜਾਂਚ ਦੌਰਾਨ ਕੁਝ ਗੜਬੜ ਮਿਲੀ ਏ ਤੇ ਸਰਕਾਰ ਨੇ ਇੱਕ ਫਰਾਡ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਉਹ ਪੜ੍ਹਦਾ ਗਿਆ ਤੇ ਹਰ ਸ਼ਬਦ ਨਾਲ ਉਸ ਦੇ ਚਿਹਰੇ ਦਾ ਰੰਗ ਉੱਡਦਾ ਗਿਆ। ਗੁਰਪ੍ਰੀਤ ਨੇ ਬੇਚੈਨੀ ਨਾਲ ਪੁੱਛਿਆ, "ਕੀ ਹੈ ਇਸ ਵਿੱਚ?" ਹਰਜੀਤ ਨੇ ਚਿੱਠੀ ਮੇਜ਼ ਤੇ ਰੱਖ ਦਿੱਤੀ ਤੇ ਸਿਰ ਹੱਥਾਂ ਵਿੱਚ ਫਸਾ ਲਿਆ। ਕਈ ਸੈਕਿੰਡ ਦੀ ਚੁੱਪੀ ਤੋਂ ਬਾਅਦ ਉਸਨੇ ਹੌਲੀ ਆਵਾਜ਼ ਵਿੱਚ ਕਿਹਾ, "ਗੁਰਪ੍ਰੀਤ, ਉਹ ਕਹਿ ਰਹੇ ਨੇ ਸਾਡਾ ਵੀਜ਼ਾ ਫਰਾਡ ਨਾਲ ਬਣਿਆ ਸੀ।" ਗੁਰਪ੍ਰੀਤ ਨੂੰ ਇੱਕ ਪਲ ਲਈ ਸਮਝ ਹੀ ਨਾ ਆਈ ਕਿ ਉਹ ਸੁਣ ਕੀ ਰਹੀ ਹੈ। "ਫਰਾਡ? ਪਰ ਅਸੀਂ ਤਾਂ ਸਭ ਕੁਝ ਸੱਚ ਦਿੱਤਾ ਸੀ," ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ। ਹਰਜੀਤ ਨੇ ਕਿਹਾ, "ਹਾਂ, ਸਾਡੇ ਤੋਂ ਤਾਂ ਕੁਝ ਨਹੀਂ ਸੀ ਛੁਪਾਇਆ, ਪਰ ਉਹ ਏਜੰਟ, ਉਹ ਕਾਗਜ਼ਾਂ ਵਿੱਚ ਕੁਝ ਕੀਤਾ ਸੀ, ਉਹੀ ਜਿਸ ਨੂੰ ਅਸੀਂ ਲੱਖਾਂ ਰੁਪਏ ਦਿੱਤੇ ਸਨ।" ਉਹਨਾਂ ਦੋਵਾਂ ਦੇ ਵਿਚਕਾਰ ਚੁੱਪ ਦਾ ਇੱਕ ਭਾਰੀ ਸਾਇਆ ਛਾ ਗਿਆ। ਬਾਹਰ ਟੋਰਾਂਟੋ ਦੀਆਂ ਬੱਤੀਆਂ ਚਮਕ ਰਹੀਆਂ ਸਨ, ਪਰ ਘਰ ਦੇ ਅੰਦਰ ਹਨੇਰਾ ਪਸਰ ਗਿਆ ਸੀ। ਉਹ ਰਾਤ ਉਹਨਾਂ ਦੋਵਾਂ ਨੂੰ ਨੀਂਦ ਨਹੀਂ ਆਈ। ਗੁਰਪ੍ਰੀਤ ਵਾਰ-ਵਾਰ ਕਹਿੰਦੀ, "ਸ਼ਾਇਦ ਕੋਈ ਗਲਤੀ ਹੋਵੇਗੀ, ਉਹਨਾਂ ਨੂੰ ਕਾਗਜ਼ਾਂ ਵਿੱਚ ਕੁਝ ਗੜਬੜ ਲੱਗੀ ਹੋਵੇਗੀ, ਅਸੀਂ ਸਭ ਕੁਝ ਠੀਕ ਕੀਤਾ ਸੀ।" ਪਰ ਹਰਜੀਤ ਦੇ ਮਨ ਵਿੱਚ ਇੱਕ ਹੋਰ ਹੀ ਤੂਫਾਨ ਚੱਲ ਰਿਹਾ ਸੀ। ਉਸ ਨੂੰ ਉਹ ਏਜੰਟ ਦੀਆਂ ਗੱਲਾਂ ਯਾਦ ਆ ਰਹੀਆਂ ਸਨ, "ਸਾਹਿਬ, ਚਿੰਤਾ ਨਾ ਕਰੋ, ਸਾਰੇ ਡਾਕੂਮੈਂਟ ਮੇਰੇ ਹੱਥ ਵਿੱਚ ਸੁਰੱਖਿਅਤ ਹਨ।" ਉਸ ਵੇਲੇ ਤਾਂ ਹਰਜੀਤ ਨੂੰ ਭਰੋਸਾ ਹੋ ਗਿਆ ਸੀ, ਪਰ ਹੁਣ ਲੱਗ ਰਿਹਾ ਸੀ ਜਿਵੇਂ ਉਹ ਸਾਰਾ ਭਰੋਸਾ ਇੱਕ ਧੋਖਾ ਸੀ। ਅਗਲੇ ਦਿਨ ਹਰਜੀਤ ਨੇ ਇੱਕ ਇਮੀਗ੍ਰੇਸ਼ਨ ਵਕੀਲ ਨਾਲ ਮਿਲਣ ਦਾ ਫੈਸਲਾ ਕੀਤਾ। ਦਫ਼ਤਰ ਵਿੱਚ ਬੈਠ ਕੇ ਉਸਨੇ ਸਾਰੀ ਗੱਲ ਦੱਸੀ। ਵਕੀਲ ਨੇ ਚਿੱਠੀ ਧਿਆਨ ਨਾਲ ਪੜ੍ਹੀ ਤੇ ਕਿਹਾ, "ਇਹ ਮਾਮਲਾ ਸਿਰਫ ਗਲਤੀ ਦਾ ਨਹੀਂ, ਇਹ ਫਰਾਡ ਦੀ ਸ਼੍ਰੇਣੀ ਵਿੱਚ ਆਉਂਦਾ ਹੈ। ਜੇ ਏਜੰਟ ਨੇ ਡਾਕੂਮੈਂਟਸ ਵਿੱਚ ਫਰਜ਼ੀ ਜਾਣਕਾਰੀ ਦਿੱਤੀ ਹੈ, ਤਾਂ ਟੈਕਨੀਕਲੀ ਤੁਸੀਂ ਵੀ ਉਸ ਦਾ ਹਿੱਸਾ ਬਣਦੇ ਹੋ, ਭਾਵੇਂ ਤੁਹਾਨੂੰ ਪਤਾ ਨਾ ਸੀ।" ਹਰਜੀਤ ਦਾ ਦਿਲ ਡੁੱਬ ਗਿਆ। "ਪਰ ਅਸੀਂ ਤਾਂ ਬੇਕਸੂਰ ਹਾਂ," ਉਹ ਚੀਕਿਆ। ਵਕੀਲ ਨੇ ਹੌਲੀ ਆਵਾਜ਼ ਵਿੱਚ ਕਿਹਾ, "ਮੈਨੂੰ ਪਤਾ ਹੈ, ਪਰ ਕਾਨੂੰਨ ਭਾਵਨਾਵਾਂ ਨਹੀਂ ਵੇਖਦਾ।"
ਘਰ ਆ ਕੇ ਹਰਜੀਤ ਨੇ ਇਹ ਸਭ ਗੁਰਪ੍ਰੀਤ ਨੂੰ ਦੱਸਿਆ। ਉਸਨੇ ਆਪਣਾ ਚਿਹਰਾ ਹੱਥਾਂ ਵਿੱਚ ਛੁਪਾ ਲਿਆ ਤੇ ਰੋਣ ਲੱਗ ਪਈ। "ਅਸੀਂ ਤਾਂ ਸਿਰਫ ਆਪਣੇ ਬੱਚੇ ਲਈ ਇਹ ਕੀਤਾ ਸੀ, ਜੱਸੀ ਦੀ ਜ਼ਿੰਦਗੀ ਲਈ।" ਹਰਜੀਤ ਨੇ ਉਸ ਨੂੰ ਚੁੱਪ ਕਰਾਇਆ, ਪਰ ਉਸ ਦੇ ਆਪਣੇ ਹੰਝੂ ਵੀ ਅੱਖਾਂ ਤੋਂ ਡਿੱਗ ਗਏ। ਜੱਸੀ ਸਕੂਲ ਤੋਂ ਆਇਆ ਤੇ ਮਾਪਿਆਂ ਨੂੰ ਚੁੱਪ ਦੇਖ ਕੇ ਪੁੱਛਿਆ, "ਮੰਮੀ, ਪਾਪਾ, ਸਭ ਠੀਕ ਹੈ?" ਗੁਰਪ੍ਰੀਤ ਨੇ ਜ਼ਬਰਦਸਤੀ ਮੁਸਕਰਾਉਂਦੇ ਹੋਏ ਕਿਹਾ, "ਹਾਂ ਬੇਟਾ, ਸਭ ਠੀਕ ਹੈ।" ਪਰ ਉਹਨਾਂ ਦੋਵਾਂ ਨੂੰ ਪਤਾ ਸੀ ਕਿ ਹੁਣ ਕੁਝ ਵੀ ਠੀਕ ਨਹੀਂ। ਦਿਨ ਬੀਤਦੇ ਗਏ। ਹਰਜੀਤ ਨੇ ਵਕੀਲਾਂ ਨੂੰ ਪੈਸੇ ਦਿੱਤੇ, ਦਸਤਾਵੇਜ਼ ਇਕੱਠੇ ਕੀਤੇ ਅਤੇ ਆਪਣੇ 14 ਸਾਲਾਂ ਦੀ ਮਿਹਨਤ ਦਾ ਹਿਸਾਬ ਦਿੱਤਾ। ਪਰ ਅੰਦਰੋਂ ਇੱਕ ਡਰ ਵੱਧਦਾ ਗਿਆ। ਜੇ ਉਹਨਾਂ ਸਾਨੂੰ ਸੱਚਮੁੱਚ ਡਿਪੋਰਟ ਕਰ ਦਿੱਤਾ ਤਾਂ? ਇਹ ਸਵਾਲ ਉਸ ਦੇ ਮਨ ਤੋਂ ਨਿਕਲਦਾ ਹੀ ਨਹੀਂ ਸੀ। ਇੱਕ ਸ਼ਾਮ ਜਦੋਂ ਉਹ ਘਰ ਆਇਆ, ਡਾਕ ਬਾਕਸ ਵਿੱਚ ਇੱਕ ਹੋਰ ਚਿੱਠੀ ਸੀ। ਇਸ ਵਾਰੀ ਉਸ ਦੇ ਉੱਤੇ ਲਿਖਿਆ ਸੀ, "Final notice, removal order enforced." Harjeet ਨੇ ਚਿੱਠੀ ਹੱਥ ਵਿੱਚ ਫੜੀ ਤੇ ਅੱਖਾਂ ਬੰਦ ਕਰ ਲਈਆਂ ਤੇ ਉਸ ਦਾ ਸਾਹ ਰੁਕ ਗਿਆ ਇੱਕ ਪਲ ਲਈ।
ਹਰਜੀਤ ਨੇ ਚਿੱਠੀ ਖੋਲ੍ਹੀ ਤਾਂ ਅੰਦਰ ਦੇ ਸ਼ਬਦ ਉਸ ਦੇ ਦਿਲ ਵਿੱਚ ਸੂਈਆਂ ਵਾਂਗ ਚੁੱਭ ਗਏ। "ਤੁਹਾਡੀ ਅਪੀਲ ਰੱਦ ਕੀਤੀ ਜਾਂਦੀ ਹੈ ਤੇ ਤੁਸੀਂ 30 ਦਿਨਾਂ ਵਿੱਚ ਦੇਸ਼ ਛੱਡੋ।" ਉਹ ਕੁਰਸੀ ਤੇ ਢਹਿ ਗਿਆ। ਗੁਰਪ੍ਰੀਤ ਨੇ ਹੱਥੋਂ ਚਾਹ ਦਾ ਕੱਪ ਛੱਡ ਦਿੱਤਾ ਤੇ ਕੱਪ ਜ਼ਮੀਨ ਤੇ ਟੁੱਟ ਗਿਆ, ਜਿਵੇਂ ਉਹਨਾਂ ਦੇ ਸੁਪਨੇ ਟੁੱਟ ਰਹੇ ਹੋਣ। ਉਹ ਦੋਵੇਂ ਚੁੱਪ ਬੈਠੇ ਰਹੇ। ਘਰ ਦੇ ਅੰਦਰ ਇੱਕ ਅਜੀਬ ਹੀ ਸੰਨਾਟਾ ਛਾ ਗਿਆ। ਟੋਰਾਂਟੋ ਦੀਆਂ ਬਾਹਰਲੀਆਂ ਬੱਤੀਆਂ ਖਿੜਕੀਆਂ ਰਾਹੀਂ ਚਮਕ ਰਹੀਆਂ ਸਨ, ਪਰ ਉਹ ਚਾਨਣ ਹੁਣ ਉਹਨਾਂ ਦੇ ਦਿਲਾਂ ਤੱਕ ਨਹੀਂ ਪਹੁੰਚ ਰਿਹਾ ਸੀ। ਜੱਸੀ ਨੂੰ ਜਦੋਂ ਇਹ ਖਬਰ ਪਤਾ ਲੱਗੀ ਤਾਂ ਉਹ ਪੂਰੀ ਤਰ੍ਹਾਂ ਟੁੱਟ ਗਿਆ। ਹੁਣ ਉਹ ਟੀਨੇਜਰ ਸੀ, ਕੈਨੇਡਾ ਵਿੱਚ ਜੰਮਿਆ ਤੇ ਵੱਡਾ ਹੋਇਆ ਸੀ। ਪੰਜਾਬ ਉਸ ਲਈ ਇੱਕ ਕਹਾਣੀ ਵਾਂਗ ਸੀ ਜੋ ਮਾਪੇ ਦੱਸਦੇ ਸਨ, ਪਰ ਉਸਨੇ ਕਦੇ ਆਪਣੀਆਂ ਅੱਖਾਂ ਨਾਲ ਨਹੀਂ ਵੇਖਿਆ ਸੀ। ਉਹ ਗੁੱਸੇ ਵਿੱਚ ਕਹਿੰਦਾ, "ਮੈਂ ਪੰਜਾਬ ਨਹੀਂ ਜਾਣਾ। ਮੇਰੇ ਦੋਸਤ ਇੱਥੇ ਨੇ, ਮੇਰਾ ਸਕੂਲ ਇੱਥੇ ਹੈ, ਮੈਂ ਕੈਨੇਡੀਅਨ ਹਾਂ।" ਉਸ ਦੇ ਸ਼ਬਦਾਂ ਨੇ ਗੁਰਪ੍ਰੀਤ ਦੇ ਦਿਲ ਨੂੰ ਚੀਰ ਦਿੱਤਾ। ਉਸਨੇ ਕਿਹਾ, "ਬੇਟਾ, ਅਸੀਂ ਕੀ ਕਰੀਏ? ਜੇ ਕਾਨੂੰਨ ਸਾਨੂੰ ਕੱਢਣਾ ਚਾਹੁੰਦਾ ਹੈ ਤਾਂ ਅਸੀਂ ਕਿਵੇਂ ਰੋਕੀਏ?" ਹਰਜੀਤ ਨੇ ਹਾਰ ਨਹੀਂ ਮੰਨੀ। ਉਸਨੇ ਕਿਹਾ, "ਅਸੀਂ ਅਪੀਲ ਕਰਾਂਗੇ ਸੁਪਰੀਮ ਕੋਰਟ ਵਿੱਚ। ਮੈਂ ਆਪਣੀ ਬੇਗੁਨਾਹੀ ਸਾਬਿਤ ਕਰਾਂਗਾ।" ਉਸਨੇ ਆਪਣਾ ਟਰੱਕ ਵੇਚ ਦਿੱਤਾ, ਵਕੀਲ ਨੂੰ ਨਵੇਂ ਦਸਤਾਵੇਜ਼ ਦਿੱਤੇ, ਸਾਰੇ ਕਾਗਜ਼ ਜੁਟਾਏ। ਕਈ ਰਾਤਾਂ ਉਹ ਦਫ਼ਤਰ ਵਿੱਚ ਬੈਠ ਕੇ ਪੁਰਾਣੇ ਰਿਕਾਰਡ ਖੰਗਾਲਦਾ ਰਿਹਾ, ਉਮੀਦ ਕਰਦਾ ਕਿ ਕੋਈ ਸਬੂਤ ਮਿਲ ਜਾਏ ਜੋ ਇਹ ਦੱਸੇ ਕਿ ਉਹਨਾਂ ਨੇ ਕਿਸੇ ਫਰਾਡ ਵਿੱਚ ਹਿੱਸਾ ਨਹੀਂ ਲਿਆ। ਗੁਰਪ੍ਰੀਤ ਹਰ ਰਾਤ ਗੁਰਦੁਆਰੇ ਵਿੱਚ ਅਰਦਾਸ ਕਰਦੀ, "ਰੱਬਾ, ਸਾਡੇ ਉੱਤੇ ਦਇਆ ਕਰ।" ਉਸੇ ਦੌਰਾਨ ਪੰਜਾਬੀ ਕਮਿਊਨਿਟੀ ਨੇ ਉਹਨਾਂ ਲਈ ਪਟੀਸ਼ਨ ਸ਼ੁਰੂ ਕੀਤੀ। ਹਜ਼ਾਰਾਂ ਲੋਕਾਂ ਨੇ ਹਸਤਾਖਰ ਕੀਤੇ, ਲਿਖਿਆ ਕਿ ਇਹ ਪਰਿਵਾਰ ਇਮਾਨਦਾਰ ਹੈ, ਕੈਨੇਡਾ ਵਿੱਚ ਯੋਗਦਾਨ ਪਾ ਰਿਹਾ ਹੈ, ਉਹਨਾਂ ਨੂੰ ਰਹਿਣ ਦਿੱਤਾ ਜਾਵੇ।
ਕੁਝ ਲੋਕਾਂ ਨੇ ਟੀਵੀ ਤੇ ਵੀ ਇਹ ਮਾਮਲਾ ਚੁੱਕਿਆ, ਪਰ ਸਰਕਾਰ ਦੇ ਨਿਯਮ ਸਖਤ ਸਨ। ਇਮੀਗ੍ਰੇਸ਼ਨ ਅਧਿਕਾਰੀ ਨੇ ਸਾਫ਼ ਕਿਹਾ, "ਇਹ ਸਿਰਫ ਇੱਕ ਕੇਸ ਨਹੀਂ, ਇਹ ਨੀਤੀ ਦਾ ਮਾਮਲਾ ਹੈ। ਫਰਾਡ ਨੂੰ ਮਾਫ਼ ਨਹੀਂ ਕੀਤਾ ਜਾ ਸਕਦਾ, ਚਾਹੇ ਕੋਈ ਬੇਕਸੂਰ ਹੀ ਕਿਉਂ ਨਾ ਹੋਵੇ।" ਇਹ ਸੁਣ ਕੇ ਹਰਜੀਤ ਦੇ ਦਿਲ ਵਿੱਚ ਇੱਕ ਤਲਵਾਰ ਚੱਲ ਗਈ। ਉਸਨੇ ਆਪਣੇ ਆਪ ਨਾਲ ਲੜਾਈ ਲੜਨੀ ਸ਼ੁਰੂ ਕੀਤੀ। ਕੀ ਮੈਂ ਗਲਤ ਸੀ ਜਦ ਮੈਂ ਸੁਪਨੇ ਵੇਖੇ? ਕੀ ਗਲਤ ਸੀ ਜਦ ਮੈਂ ਆਪਣੇ ਪਰਿਵਾਰ ਲਈ ਚੰਗੀ ਜ਼ਿੰਦਗੀ ਚਾਹੀ? ਪਰ ਜਵਾਬ ਕਿਸੇ ਕੋਲ ਨਹੀਂ ਸੀ। ਜੱਸੀ ਹਰ ਰੋਜ਼ ਰਾਤ ਨੂੰ ਛੱਤ ਤੇ ਬੈਠ ਕੇ ਚੁੱਪ-ਚੁੱਪ ਰੋਂਦਾ ਸੀ। ਉਹ ਆਪਣੀ ਮਾਂ ਨੂੰ ਨਹੀਂ ਦਿਖਾਉਂਦਾ ਸੀ, ਪਰ ਗੁਰਪ੍ਰੀਤ ਨੂੰ ਉਸ ਦੇ ਹੰਝੂਆਂ ਦੀ ਖਾਮੋਸ਼ੀ ਸੁਣਾਈ ਦੇ ਜਾਂਦੀ ਸੀ। ਫਿਰ ਇੱਕ ਦਿਨ ਵਕੀਲ ਨੇ ਕਾਲ ਕੀਤੀ। "ਹਰਜੀਤ, ਸੁਣੋ, ਸਾਨੂੰ ਇੱਕ ਨਵਾਂ ਐਵੀਡੈਂਸ ਮਿਲਿਆ ਹੈ। ਉਹ ਏਜੰਟ ਜਿਸ ਨੇ ਤੁਹਾਡੇ ਕਾਗਜ਼ ਬਣਾਏ ਸਨ, ਹੁਣ ਪੁਲਿਸ ਦੀ ਗ੍ਰਿਫਤ ਵਿੱਚ ਹੈ। ਉਸਨੇ ਕੁਝ ਗੱਲਾਂ ਮੰਨੀਆਂ ਹਨ, ਪਰ..." ਵਕੀਲ ਦੀ ਆਵਾਜ਼ ਠਹਿਰ ਗਈ। ਹਰਜੀਤ ਨੇ ਘਬਰਾ ਕੇ ਪੁੱਛਿਆ, "ਪਰ ਕੀ?" ਫੋਨ ਦੇ ਦੂਜੇ ਪਾਸੇ ਚੁੱਪੀ ਛਾ ਗਈ। ਕੁਝ ਸੈਕਿੰਡਾਂ ਬਾਅਦ ਵਕੀਲ ਨੇ ਹੌਲੀ ਆਵਾਜ਼ ਵਿੱਚ ਕਿਹਾ, "ਪਰ ਉਸਨੇ ਤੁਹਾਡਾ ਨਾਮ ਹੀ ਆਪਣੀ ਲਿਸਟ ਵਿੱਚ ਦਿੱਤਾ ਹੈ।" ਰਾਤ ਦਾ ਸਮਾਂ ਸੀ। ਬਾਹਰ ਹੌਲੀ-ਹੌਲੀ ਬਾਰਿਸ਼ ਪੈ ਰਹੀ ਸੀ ਤੇ ਕਮਰੇ ਦੀ ਖਿੜਕੀ ਤੇ ਬੂੰਦਾਂ ਦੀ ਝਮਝਮ ਇੱਕ ਅਜੀਬ ਸ਼ਾਂਤ ਪਰ ਅਧੂਰੀ ਲੈਅ ਨਾਲ ਚੱਲ ਰਹੀ ਸੀ।
ਸਿਮਰਨ ਨੇ ਆਪਣੇ ਲੈਪਟਾਪ ਨੂੰ ਟੇਬਲ ਤੇ ਰੱਖਿਆ। ਸਕਰੀਨ ਤੇ ਉਹ ਪੁਰਾਣੀ ਈਮੇਲ ਖੁੱਲ੍ਹੀ ਸੀ ਜੋ ਰਵੀ ਅੰਕਲ ਨੇ ਕਈ ਸਾਲ ਪਹਿਲਾਂ ਭੇਜੀ ਸੀ। ਉਸ ਈਮੇਲ ਵਿੱਚ ਕੁਝ ਅਟੈਚਮੈਂਟਸ ਸਨ ਜੋ ਉਸ ਵੇਲੇ ਸਮਝ ਨਹੀਂ ਆਏ ਸਨ, ਪਰ ਹੁਣ ਉਹਨਾਂ ਦੀ ਮਹੱਤਤਾ ਵੱਖਰੀ ਲੱਗ ਰਹੀ ਸੀ। ਉਸਨੇ ਡੀਪ ਬਰੀਥ ਲਈ ਤੇ ਓਪਨ ਤੇ ਕਲਿੱਕ ਕੀਤਾ। ਸਕਰੀਨ ਤੇ ਇੱਕ ਡਾਕੂਮੈਂਟ ਖੁੱਲ੍ਹਿਆ ਜਿਸ ਦਾ ਨਾਮ ਸੀ Canadian Work Permit Contract Private Agreement। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਉਸ ਦੇ ਹੇਠਾਂ ਲਿਖਿਆ ਸੀ, "ਕਾਪੀ ਕੈਪਟ ਫਾਰ ਐਵੀਡੈਂਸ।" ਸਿਮਰਨ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਉਸਨੇ ਜਦੋਂ ਅਗਲੇ ਪੰਨੇ ਤੇ ਕਲਿੱਕ ਕੀਤਾ ਤਾਂ ਉਸ ਨੂੰ ਪਤਾ ਲੱਗਿਆ ਕਿ ਇਹ ਕਾਗਜ਼ ਉਸ ਦੇ ਨਾਮ ਤੇ ਨਹੀਂ, ਬਲਕਿ ਕਿਸੇ ਹੋਰ ਲੜਕੀ ਦੇ ਸਨ, ਅਮਨਦੀਪ ਕੌਰ, ਤੇ ਉਸ ਤੇ ਉਹੀ ਸਾਈਨ ਸਨ ਜੋ ਰਵੀ ਅੰਕਲ ਨੇ ਕਈ ਸਾਲ ਪਹਿਲਾਂ ਕੀਤੇ ਸਨ। ਸਿਮਰਨ ਨੂੰ ਯਾਦ ਆਇਆ ਕਿ ਜਦੋਂ ਉਹ ਪਹਿਲੀ ਵਾਰ ਰਵੀ ਅੰਕਲ ਦੇ ਆਫਿਸ ਗਈ ਸੀ, ਉੱਥੇ ਇੱਕ ਫਾਈਲਾਂ ਦਾ ਢੇਰ ਪਿਆ ਸੀ ਤੇ ਰਵੀ ਅੰਕਲ ਬਹੁਤ ਧੀਮੀ ਆਵਾਜ਼ ਵਿੱਚ ਕਿਸੇ ਨਾਲ ਕਹਿ ਰਹੇ ਸਨ, "ਇਹ ਨਵੇਂ ਕਾਗਜ਼ ਅੱਜ ਹੀ ਭੇਜਣੇ ਨੇ, ਬਾਕੀ ਵਾਲਿਆਂ ਦੀ ਤਾਰੀਖ ਬਦਲ ਦਈਏ।" ਉਸ ਵੇਲੇ ਉਸਨੇ ਧਿਆਨ ਨਹੀਂ ਦਿੱਤਾ ਸੀ, ਪਰ ਹੁਣ ਉਸ ਦੀਆਂ ਯਾਦਾਂ ਵਿੱਚ ਉਹ ਹਰ ਸ਼ਬਦ ਵਾਪਸ ਉੱਭਰ ਰਿਹਾ ਸੀ। ਉਸਨੇ ਤੁਰੰਤ ਸੁਖਦੇਵ ਸਿੰਘ ਨੂੰ ਬੁਲਾਇਆ। ਦੋਵੇਂ ਬੈਠੇ ਤੇ ਡਾਕੂਮੈਂਟ ਇੱਕ-ਇੱਕ ਕਰਕੇ ਪੜ੍ਹਨ ਲੱਗੇ। ਹਰ ਪੰਨਾ ਇੱਕ ਨਵਾਂ ਰਾਜ਼ ਖੋਲ੍ਹ ਰਿਹਾ ਸੀ। ਇਹ ਸਾਫ਼ ਹੋ ਗਿਆ ਕਿ ਰਵੀ ਅੰਕਲ ਤੇ ਦੁਕਾਨ ਮਾਲਕ ਨੇ ਸਿਰਫ ਸਿਮਰਨ ਨੂੰ ਹੀ ਨਹੀਂ, ਬਲਕਿ ਕਈ ਹੋਰ ਕੁੜੀਆਂ ਨੂੰ ਵੀ ਐਸੇ ਹੀ ਝੂਠੇ ਦਸਤਾਵੇਜ਼ਾਂ ਨਾਲ ਕੈਨੇਡਾ ਭੇਜਿਆ ਸੀ। ਉਹਨਾਂ ਨੇ ਕਿਸੇ ਦੀ ਉਮੀਦਾਂ ਨੂੰ ਆਪਣੇ ਲਾਭ ਲਈ ਵਰਤਿਆ ਸੀ। ਸੁਖਦੇਵ ਸਿੰਘ ਨੇ ਕਿਹਾ, "ਇਹ ਸਿਰਫ ਧੋਖਾ ਨਹੀਂ, ਇਹ ਇੱਕ ਗਿਰੋਹ ਦਾ ਹਿੱਸਾ ਲੱਗਦਾ ਹੈ। ਤੈਨੂੰ ਪੁਲਿਸ ਨਾਲ ਸੰਪਰਕ ਕਰਨਾ ਚਾਹੀਦਾ ਹੈ।" ਸਿਮਰਨ ਚੁੱਪ ਸੀ। ਉਸ ਦਾ ਮਨ ਕਹਿ ਰਿਹਾ ਸੀ ਕਿ ਇਹ ਤਾਂ ਸਿਰਫ ਸ਼ੁਰੂਆਤ ਹੈ, ਕਿਉਂਕਿ ਫਾਈਲ ਦੇ ਆਖਰੀ ਪੰਨੇ ਤੇ ਇੱਕ ਹੋਰ ਨਾਮ ਲਿਖਿਆ ਸੀ, SS Imports and Legal Consultancy। ਉਸ ਦੇ ਹੇਠਾਂ ਇੱਕ ਪਤਾ ਸੀ, ਸਰੇ, BC। ਉਸਨੇ ਤੁਰੰਤ ਗੂਗਲ ਤੇ ਉਹ ਨਾਮ ਲੱਭਿਆ ਤੇ ਜਦੋਂ ਵੈਬਸਾਈਟ ਖੁੱਲ੍ਹੀ ਤਾਂ ਉਸ ਦੇ ਸਾਹਮਣੇ ਜੋ ਤਸਵੀਰ ਆਈ, ਉਸ ਨੂੰ ਦੇਖ ਕੇ ਉਸ ਦੇ ਸਾਹ ਰੁਕ ਗਏ। ਤਸਵੀਰ ਵਿੱਚ ਇੱਕ ਨਵਾਂ ਚਿਹਰਾ ਸੀ, ਪਰ ਅੱਖਾਂ ਉਹੀ ਜਿਹੜੀਆਂ ਉਸ ਨੂੰ ਕਈ ਸਾਲ ਪਹਿਲਾਂ ਇੱਕ ਦਸਤਖਤ ਕਰਨ ਵੇਲੇ ਵੇਖੀਆਂ ਸਨ। ਉਹ ਸ਼ਖਸ ਹੁਣ ਆਪਣੇ ਆਪ ਨੂੰ ਇਮੀਗ੍ਰੇਸ਼ਨ ਕੰਸਲਟੈਂਟ ਦੱਸ ਰਿਹਾ ਸੀ। ਸਿਮਰਨ ਨੇ ਸੁਖਦੇਵ ਵੱਲ ਵੇਖਿਆ ਤੇ ਹੌਲੀ ਆਵਾਜ਼ ਵਿੱਚ ਕਿਹਾ, "ਇਹ ਕਹਾਣੀ ਖਤਮ ਨਹੀਂ ਹੋਈ, ਇਹ ਤਾਂ ਹੁਣ ਸ਼ੁਰੂ ਹੋਈ ਹੈ।" ਉਸ ਦੀਆਂ ਅੱਖਾਂ ਵਿੱਚ ਡਰ ਨਹੀਂ ਸੀ, ਸਿਰਫ ਇੱਕ ਅੱਗ ਸੀ, ਸੱਚ ਨੂੰ ਬੇਨਕਾਬ ਕਰਨ ਦੀ।
ਸਵੇਰੇ ਦਾ ਸਮਾਂ ਸੀ। ਖਿੜਕੀ ਤੋਂ ਚੜ੍ਹਦਾ ਸੂਰਜ ਹੌਲੀ-ਹੌਲੀ ਕਮਰੇ ਵਿੱਚ ਰੌਸ਼ਨੀ ਫੈਲਾ ਰਿਹਾ ਸੀ, ਪਰ ਸਿਮਰਨ ਦੇ ਦਿਲ ਵਿੱਚ ਇੱਕ ਹੋਰ ਤਰ੍ਹਾਂ ਦੀ ਚਮਕ ਸੀ, ਸੱਚਾਈ ਦੀ ਚਮਕ। ਪੂਰੀ ਰਾਤ ਉਸਨੇ ਉਹ ਡਾਕੂਮੈਂਟਸ ਪੜ੍ਹੇ, ਕਈ ਈਮੇਲਸ ਜੋੜੀਆਂ ਤੇ ਹੁਣ ਉਸਦੇ ਕੋਲ ਕਾਫੀ ਸਬੂਤ ਸਨ। ਉਹ ਜਾਣਦੀ ਸੀ ਕਿ ਇਹ ਖੇਡ ਸਿਰਫ ਇੱਕ ਵਿਅਕਤੀ ਦੀ ਨਹੀਂ ਸੀ, ਸਗੋਂ ਇੱਕ ਵੱਡੇ ਨੈਟਵਰਕ ਦੀ ਸਾਜ਼ਿਸ਼ ਸੀ, ਜਿਸ ਦਾ ਕੇਂਦਰ ਸਰੇ ਵਾਲੇ ਆਫਿਸ ਤੋਂ ਚੱਲਦਾ ਸੀ। ਉਹ ਸਵੇਰੇ ਹੀ ਸੁਖਦੇਵ ਸਿੰਘ ਨਾਲ ਪੁਲਿਸ ਸਟੇਸ਼ਨ ਗਈ।
ਅਧਿਕਾਰੀ ਨੇ ਸਾਰੀਆਂ ਫਾਈਲਾਂ ਵੇਖੀਆਂ ਤੇ ਕਿਹਾ, "ਇਹ ਬਹੁਤ ਵੱਡਾ ਕੇਸ ਬਣ ਸਕਦਾ ਹੈ। ਤੁਸੀਂ ਹਿੰਮਤ ਕੀਤੀ ਹੈ ਸੱਚ ਬਾਹਰ ਲਿਆਉਣ ਦੀ।" ਸਿਮਰਨ ਨੇ ਹੌਲੀ ਆਵਾਜ਼ ਵਿੱਚ ਕਿਹਾ, "ਮੈਂ ਸਿਰਫ ਉਹ ਕਰ ਰਹੀ ਹਾਂ ਜੋ ਹੋਰਾਂ ਲਈ ਜ਼ਰੂਰੀ ਏ, ਕਿਉਂਕਿ ਮੈਂ ਜਾਣਦੀ ਹਾਂ ਕਿੰਨਾ ਦਰਦ ਹੁੰਦਾ ਏ ਜਦੋਂ ਕੋਈ ਤੁਹਾਡੇ ਸੁਪਨਿਆਂ ਨਾਲ ਖੇਡਦਾ ਏ।" 2 ਦਿਨ ਬਾਅਦ ਇੱਕ ਖਬਰ ਆਈ। ਸਰੇ ਪੁਲਿਸ ਨੇ ਇੱਕ ਇਮੀਗ੍ਰੇਸ਼ਨ ਫਰਾਡ ਨੈਟਵਰਕ ਦਾ ਪਰਦਾਫਾਸ਼ ਕੀਤਾ। ਖਬਰ ਵਿੱਚ ਉਹੀ ਨਾਮ ਸੀ, SS Imports and Legal Consultancy, ਤੇ ਰਵੀ ਅੰਕਲ ਦਾ ਚਿਹਰਾ ਵੀ। ਸਾਰੇ ਸਬੂਤਾਂ ਦੇ ਆਧਾਰ ਤੇ ਪੁਲਿਸ ਨੇ ਕਈ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਜਦੋਂ ਇਹ ਖਬਰ ਆਈ, ਸਿਮਰਨ ਚੁੱਪ ਬੈਠੀ ਸੀ। ਉਸ ਦੇ ਮਨ ਵਿੱਚ ਖੁਸ਼ੀ ਵੀ ਸੀ ਤੇ ਇੱਕ ਅਜੀਬ ਖਾਲੀਪਣ ਵੀ। ਉਸਨੇ ਖਿੜਕੀ ਤੋਂ ਬਾਹਰ ਵੇਖਿਆ, ਜਿੱਥੇ ਬਾਰਿਸ਼ ਹੋ ਰਹੀ ਸੀ। ਉਹੀ ਬਾਰਿਸ਼ ਜੋ ਉਸ ਦੇ ਪਹਿਲੇ ਦਿਨ ਨਾਲ ਜੁੜੀ ਸੀ, ਜਦੋਂ ਉਹ ਕੈਨੇਡਾ ਆਈ ਸੀ। ਪਰ ਅੱਜ ਉਸ ਬਾਰਿਸ਼ ਵਿੱਚ ਡਰ ਨਹੀਂ ਸੀ, ਸਗੋਂ ਇੱਕ ਸ਼ਾਂਤੀ ਸੀ। ਉਹ ਜਾਣਦੀ ਸੀ ਕਿ ਉਸਨੇ ਉਹ ਕੀਤਾ ਜੋ ਕਈਆਂ ਨੇ ਸਿਰਫ ਸੋਚਿਆ ਸੀ। ਕੁਝ ਹਫ਼ਤਿਆਂ ਬਾਅਦ ਉਸ ਨੂੰ ਪੁਲਿਸ ਵੱਲੋਂ ਇੱਕ ਲੈਟਰ ਮਿਲਿਆ, ਜਿਸ ਵਿੱਚ ਲਿਖਿਆ ਸੀ ਕਿ ਉਸ ਦੀ ਗਵਾਹੀ ਦੀ ਵਜ੍ਹਾ ਨਾਲ ਹੋਰ ਪੰਜ ਕੁੜੀਆਂ ਨੂੰ ਇਨਸਾਫ ਮਿਲਿਆ ਹੈ। ਉਹਨਾਂ ਨੂੰ ਹੁਣ ਸੁਰੱਖਿਆ ਤੇ ਰਹਿਣ ਲਈ ਥਾਂ ਦਿੱਤੀ ਜਾ ਰਹੀ ਸੀ। ਸਿਮਰਨ ਦੀਆਂ ਅੱਖਾਂ ਭਰ ਆਈਆਂ। ਉਸਨੇ ਖੁਦ ਨਾਲ ਕਿਹਾ, "ਸ਼ਾਇਦ ਰੱਬ ਨੇ ਮੇਰੇ ਨਾਲ ਜੋ ਕੁਝ ਹੋਇਆ, ਉਹ ਕਿਸੇ ਵੱਡੇ ਮਕਸਦ ਲਈ ਹੋਣ ਦਿੱਤਾ ਸੀ।" ਉਸਨੇ ਆਪਣੀ ਜ਼ਿੰਦਗੀ ਦਾ ਨਵਾਂ ਰਾਹ ਚੁਣਿਆ। ਹੁਣ ਉਹ ਇੱਕ ਕਮਿਊਨਿਟੀ ਐਡਵਾਈਜ਼ਰ ਵਜੋਂ ਕੰਮ ਕਰਦੀ ਸੀ, ਜੋ ਨਵੀਆਂ ਆਈਆਂ ਕੁੜੀਆਂ ਨੂੰ ਇਮੀਗ੍ਰੇਸ਼ਨ ਪ੍ਰਕਿਰਿਆ ਬਾਰੇ ਸਹੀ ਜਾਣਕਾਰੀ ਦਿੰਦੀ ਸੀ। ਉਹ ਹੁਣ ਕਿਸੇ ਦੀ ਸ਼ਿਕਾਰ ਨਹੀਂ ਸੀ, ਸਗੋਂ ਕਿਸੇ ਦੀ ਆਸ ਬਣ ਚੁੱਕੀ ਸੀ। ਜਦੋਂ ਸਰਕਾਰ ਨੂੰ ਇਹ ਗੱਲ ਪਤਾ ਲੱਗੀ ਕਿ ਇਹਨਾਂ ਨੇ ਹੋਰਾਂ ਕੁੜੀਆਂ ਨੂੰ ਇਸ ਜਾਲ ਵਿੱਚੋਂ ਨਿਕਲਣ ਬਹੁਤ ਹੈਲਪ ਕੀਤੀ ਹੈ, ਤਾਂ ਉਹਨਾਂ ਦੀ ਇਸ ਚੰਗੇ ਕੰਮ ਨੂੰ ਦੇਖ ਕੇ ਸਰਕਾਰ ਨੇ ਉਹਨਾਂ ਨੂੰ ਪੱਕੇ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਕਿਹਾ, "ਸਾਨੂੰ ਇਹੋ ਜਿਹੇ ਲੋਕਾਂ ਉੱਤੇ ਮਾਣ ਹੈ।" ਤੁਹਾਨੂੰ ਇੱਥੇ ਦੱਸ ਦਈਏ, ਇਹ ਇੱਕ ਫਿਕਸ਼ਨਲ ਸਟੋਰੀ ਹੈ, ਇਨਸਪਾਇਰਡ ਬਾਈ ਟਰੂ ਇਵੈਂਟਸ। ਇਹ ਐਜੂਕੇਸ਼ਨਲ ਪਰਪਸ ਲਈ ਹੈ। ਜੇ ਤੁਹਾਡੇ ਕੋਲ ਵੀ ਕੋਈ ਕਹਾਣੀ ਹੈ ਜੋ ਅਸੀਂ ਇਸ ਚੈਨਲ ਤੇ ਸ਼ੇਅਰ ਕਰ ਸਕੀਏ, ਤਾਂ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।